Hello everyone, welcome back to my channel.
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? I hope ਤੁਸੀਂ ਠੀਕ ਠਾਕ ਹੋਵੋਗੇ। ਵੇਖੋ ਕਿੱਦਾਂ ਕਣਕ ਲਹਿਰਾ ਰਹੀਆਂ ਨੇ, ਜ਼ਮੀਨ ਸਾਰੀ ਭਰੀ ਹੋਈ ਪਈ, ਕਿੰਨਾ ਸੋਹਣਾ ਵਾਤਾਵਰਨ ਲੱਗਦਾ।
ਹਾਂ ਵੀ ਇੱਕ ਸੁੱਕਿਆ ਰੁੱਖ ਵੀ ਹੈਗਾ ਜੋ।
ਇਹ ਤਾਂ ਪੁੱਤ ਹੁਣ ਝੜਨੇ ਆ ਨਾ ਪੱਤੇ।
ਤਾਂ ਆਹ ਕੀ ਇੰਨੀ ਖਾਸ ਆ ਸਾਡੇ ਸਵਾਗਤ ਲਈ ਇੰਨਾ ਡੈਕੋਰੇਸ਼ਨ ਕੀਤੀ ਗਈ?
ਨਹੀਂ, ਇਹ ਤਾਂ ਬੂਟੀਆਂ ਹੋ ਗਈਆਂ ਸਾਈਡਾਂ ਤੇ।
ਅੱਛਾ ਅੱਛਾ, ਉਹ ਕਾਹਦਾ ਰੁੱਖ ਮੰਮਾ?
ਹੂੰ, ਉਹ ਤੇ ਧਰੇਕ ਆ।
ਕਾਹਦੀ, ਨਿੰਮ ਦੀ?
ਨਿੰਮ ਦੀ ਧਰੇਕ ਨਹੀਂ, ਨਿੰਮ ਵੱਖਰੀ ਹੁੰਦੀ, ਧਰੇਕ ਵੱਖਰੀ ਹੁੰਦੀ ਆ।
ਓਕੇ ਓਕੇ, ਹਾਂਜੀ ਭਾਈ ਸਾਹਿਬ, ਤੁਸੀਂ ਗੁੱਡੀਆਂ ਲੈਣੀਆਂ ਨੇ ਇੱਥੋਂ? ਭਾਈ ਸਾਹਿਬ ਦਾ ਮੂੰਹ
ਆਹ ਭਾਈ ਸਾਹਿਬ ਨੂੰ ਗੁੱਡੀ ਮਿਲੀ ਪਾਰਟੀ।
ਭਾਈ ਸਾਹਿਬ ਦਾ ਮੂੰਹ ਕਿਉਂ ਨਹੀਂ ਹੋਇਆ ਹੈ?
ਕਹਿੰਦਾ ਗੁੱਡੀ ਡਾਉਣੀ ਆ, ਪਾਪਾ ਕਹਿੰਦੇ ਸੈਰ ਸੈਰ ਨੂੰ ਚੱਲੀਏ ਪਹਿਲਾਂ, ਆਣ ਕੇ ਡਾਵਾਂਗੇ, ਕਿਉਂਕਿ ਆਇਆ ਤਾਂ ਚਾਅ ਨਾ,
ਪਾਪਾ ਫੋਨ ਤੇ ਗੱਲ ਕਰਦੇ ਰਹਿੰਦੇ ਨੇ ਸਾਰੀ ਦਿਹਾੜੀ।
ਉਹ ਵਿਚਾਰਾ ਚਾਅ ਨਾਲ ਆਇਆ, ਪੈਲੀਆਂ ਚੋਂ ਗੁੱਡੀਆਂ ਲਿਆਊ ਤੇ ਗੁੱਡੀਆਂ ਪਹਿਲਾਂ ਹੀ ਫੜ ਕੇ ਕੋਈ ਸਾਰੀਆਂ ਲੈ ਗਿਆ।
ਅਫਸੋਸ ਮੇਰੇ ਲਈ।
ਹੋਰ ਹਾਏ,
ਵੀਰੇ, ਦੋ ਕੁ ਗੱਲਾਂ ਗਾਣਾ ਹੀ ਸੁਣਾ ਦੇ ਵਿਚਾਰਿਆਂ ਨੂੰ, ਦੋਸਤਾਂ ਨੂੰ।
ਚੱਲ ਇਹ ਰਾਂਝਣਾ ਦਾ ਸੁਣਾ ਦੇ ਵਰੁਣ ਵੀਰੇ, ਐਨੂੰ ਫੇਸ ਕਰਕੇ ਗਾਣਾ ਗਾਇਆ ਕਿ ਚੈਪਟਰ ਪੜਿਆ?
ਵੇਲਾ ਸੁਣਾ ਦੇ। ਹੈਂ, ਸੁਣਿਆ ਨਹੀਂ, ਬੋਲੀ ਫੇਰ।
ਵਰੁਣ ਸੀਰੀਅਸਲੀ ਬੇਟਾ, ਵੇਖ ਲਾ। ਹਾਂ, ਸ਼ਾਇਦ ਤੈਨੂੰ ਸਿੰਗਿੰਗ ਦੇ ਸ਼ੋਅ 'ਚ ਬੁਲਾ ਲੈਣ।
ਵੇਲਾ ਵੇਲਾ।
ਇਹਨੇ ਮੇਰੀ ਗੱਲ ਨਹੀਂ ਮੰਨੀ।
ਮੰਨੂਗੇ? ਪਹਿਲਾਂ ਬੋਲ।
ਹਾਂ,
ਉਹ ਰਾਂਝਣਾ ਰਾਂਝਣਾ ਰਾਂਝਣਾ
ਉਹ ਰਾਂਝਣਾ ਦੀ।
ਚੱਲ ਫੇਰ।
ओ रांझण रांझण रांझण, तू भी क्या याद रखेगा, ਜੇ ਵਰੁਣ ਤੈਨੂੰ ਛੋੜ ਦਿਆ।
ਵਾਹ ਵਾਹ ਵਾਹ, ਵਿੱਚ ਆਪਣਾ ਟੈਗ ਲੈ ਲਿਆ ਵਰੁਣ ਨੇ।
ਮੇਰੇ ਤੇ ਵੀ ਕੋਈ ਗਾਣਾ ਸੁਣਾ ਦੇ।
ਬੇਇੱਜ਼ਤੀ ਕਰਨੀ ਰਹਿੰਦੀ ਹੈ ਤੇਰੇ ਕੋ।
ਫੂਲੋਂ ਕਾ ਤਾਰੋਂ ਕਾ ਸੁਣਾ ਦੇ।
ਜਾ ਤੁਰਦਾ ਬਣ। ਸੋ ਫਰੈਂਡਸ, ਅੱਜ ਤੁਸੀਂ ਸੋਚ ਰਹੇ ਹੋਗੇ ਕਿ ਅੱਜ ਅਸੀਂ ਨਵੀਂ ਲੋਕੇਸ਼ਨ ਤੇ ਸੈਰ ਕਰਨ ਆਏ ਆ। ਇਹਨੂੰ ਕੀ ਕਹਿੰਦੇ ਨੇ ਇਸ ਸੜਕ ਨੂੰ?
ਨਾਈਆਂ ਦੀ ਸੜਕ।
ਕਿਉਂ ਇਹਨੂੰ ਨਾਇਆਂ ਦੀ ਸੜਕ ਕਿਉਂ ਕਹਿੰਦੇ ਨੇ?
I don't know, ਪਾਪਾ ਨੂੰ ਪਤਾ ਹੋਣਾ ਇਸ ਚੀਜ਼ ਦਾ, ਮੈਨੂੰ ਨਹੀਂ ਪਤਾ।
ਉਹ ਫੋਨ ਤੋਂ ਫ੍ਰੀ ਹੋ ਜਾਣ, ਫੇਰ ਪੁੱਛਾਂਗੇ।
ਉਹਦਾ ਫੋਨ ਮੁੱਕਣਾ ਹੀ, ਆਪਾਂ ਘਰ ਵੀ ਚੱਲ ਜਾਣਾ।
ਹੂੰ
ਤੇ
ਠੰਡ ਬਹੁਤ ਜ਼ਿਆਦਾ ਹੈ, ਕੋਲਡ ਹੋ ਗਿਆ ਮੈਨੂੰ।
ਠੰਡ ਅੱਜ ਤੇ ਬਹੁਤ ਹੀ ਆ।
ਹੈਂ,
ਆਂਦਾ ਸਿਆਲ 'ਚ ਠੰਡ ਹੀ ਹੁੰਦੀ ਆ। ਕੀਤੀ ਉਹ ਗੱਲ।
ਤੂੰ ਨਾ ਜ਼ਿਆਦਾ ਨਹੀਂ ਪਾਉਂਦਾ ਆਪਣੇ ਆਪ 'ਚ
Yes, of course, why not?
ਹੈ ਕਾਕੀ ਪਹਿਲਾਂ ਤੂੰ।
ਹੁਣ ਇਹਦੇ ਮਗਰ ਹੀ ਲੈ ਕੇ ਕੈਮਰਾ ਤੁਰੀ ਰਿਹਾ ਕਰ।
ਮੁੰਡਾ
ਹੈਂ, ਤੇਰੀ ਟੋਪੀ ਵੇਖ ਕੇ ਤੈਨੂੰ ਜਾਣ ਡਈ।
ਜਿੱਤੇ ਤੇਰੇ ਮੂੰਹ ਜਾਣ ਡਿਆ।
ਹਾਏ ਹਾਏ ਵਿਚਾਰੇ।
ਤੂੰ ਬਦਤਮੀਜ਼ ਆ ਇੰਨਾ ਕਿਉਂ, ਬਦਤਮੀਜ਼ ਇੰਨਾ ਕਿਉਂ ਬਣਦਾ ਜਾਣ ਡਿਆ?
ਤੇ ਤਾਂ ਸਿੱਖਿਆ।
ਮੈਂ ਤੇਰੀ
ਉਹ ਰਾਂਝਣੇ।
ਅਸੀਂ ਅੱਜ ਸੈਰ ਵਾਸਤੇ ਵੱਖਰੀ ਲੋਕੇਸ਼ਨ ਲਈ ਜਾਣ ਡੇ ਆ। ਤੁਹਾਨੂੰ ਪਤਾ ਸੈਰ ਕਰਨਾ ਸਾਡੇ ਜੀਵਨ ਦੀ ਸਭ ਤੋਂ ਵੱਡੀ ਹੌਬੀ ਆ।
ਉਹ ਬਿਮਾਰੀ ਹੁੰਦੀ ਹੈ।
ਨਹੀਂ ਨਹੀਂ, ਹੌਬੀਜ਼ ਚੰਗੀ ਹੁੰਦੀ।
ਸੈਰ ਕਰਨੀ ਚੰਗੀ ਹੁੰਦੀ।
ਮੇਰੀਆਂ ਹੌਬੀਜ਼ ਤੇ ਵੈਸੇ ਹੀ ਬਹੁਤ ਵਧੀਆ ਨੇ।
ਉਹ
You know.
ਉਹ ਡੌਗੀ ਆਉਣ ਡਏ ਅੱਗੇ ਕੁੱਤੇ।
Oh doggy. So friends, ਹੁਣ ਅਸੀਂ ਇੱਧਰ ਨੂੰ ਜਾਣਾ ਹੈ ਪੂਰਾ ਘੁੰਮ ਕੇ ਤੇ ਫਿਰ ਅਸੀਂ ਆਪਣੇ ਘਰ ਨੂੰ ਜਾਣਾ ਹੈ।
ਉਹਨਾਂ ਨੂੰ ਜਿਹੜੇ ਉਧਰ ਕਾ ਨਹਿਰ ਦਿਖਾਈ, ਉਹਦਾ ਦੂਸਰਾ ਪਾਰਟ ਆ ਜਿੱਥੇ
ਉਹ ਹਾਂਜੀ, ਉਦੋਂ ਜਿਹੜੀ ਤੁਹਾਨੂੰ ਪਿਛਲੇ ਵਲੌਗ 'ਚ ਨਹਿਰ ਦਿਖਾਈ ਸੀ ਨਾ, ਸੌ ਸਾਲ ਪੁਰਾਣੇ ਰੁੱਖ ਦੇ ਲਾਗੇ, ਇੱਥੋਂ ਇਹ ਵੀ ਉਹੀ ਨਹਿਰ ਹੈ।
ਚਲੀਏ
ਗੋ।
ਕਿ ਬਣਾਉਣੀ ਆ।
ਚਲੋ
ਹਾਂ,
ਇੱਥੇ
ਲੈਂਦੀ ਆ।
ਉਹ ਤਾਂ ਭਰੀ ਹੁੰਦੀ ਪੂਰੀ।
ਹੁਣ ਥੋੜਾ ਜਿਹਾ ਹੁੰਦਾ ਪਾਣੀ।
ਆਹ ਸਿਆਲ ਚ ਗਰਮੀ ਚ ਫੁੱਲ ਆਇਆ ਕਰੂਗੀ। ਚਲੋ
ਵੀਡੀਓ ਨੀ ਬਣਾਉਣੀ, ਹੁਣ ਘਰ ਜਾ ਕੇ ਬਣਾਵਾਂਗੇ।
ਉਹ ਉੱਥੇ ਬਣਾ ਲੈਂਦੇ ਆ ਨਾ।
ਬੋਰੀ ਦੇ
ਆਹ ਇਹਨੂੰ ਕਰ ਲੈਂਦੇ ਥੋੜਾ ਜਿਹਾ ਸ਼ੂਟ, ਫਿਰ ਬੋੜੀ ਜਿਹੀ ਬਣਾ
ਬੋੜੀ ਤੇ ਨਹੀਂ, ਇੱਥੇ ਬਣਾ ਲਓ।
ਤੂੰ ਗੁੱਡੇ ਲੱਭਣ ਆਇਆ ਵਾ ਇੱਥੇ?
ਹੂੰ, ਤਾਂ ਹੀ ਮੈਂ ਤੁਰ ਲਿਆ ਮੈਂ।
ਠੀਕ ਆ। ਚਲੋ ਫਿਰ ਅੱਗੇ ਅੱਗੇ ਪਿੱਛੇ ਹੋ ਜਾਣਾ ਪਤਾ ਰਾਹ ਉਹਨਾਂ ਕੋ
ਇਹ ਗਾੜੀ ਵੀ ਪਛਾੜੀ
ਤੇ ਅੱਗੇ ਚੱਲ ਜਾਓ ਨਾ, ਤੁਰੇ ਚਲੋ ਦੋ ਦੋ ਗਾਂ।
ਹਾਂ, ਫੇਰ ਨਾ ਤੇਰੇ ਪਿੱਛੇ ਉਹ ਕਾਲਾ ਕੁੱਤਾ ਆ ਗਿਆ।
ਨਹੀਂ, ਉਹ ਚਲ ਗਿਆ ਉਹ ਪਰੇ ਨੂੰ।
ਅੱਗੇ ਫਰੈਂਡਸ, ਅੱਗੇ ਸਾਨੂੰ ਕੁੱਤੇ ਪੈ ਗਏ। ਓ ਮਾਈ ਗੋਡ।
ਆਂਦਾ ਹੋਣਾ ਵਾ ਇਹ ਘੱਟ ਮੋਟੇ, ਉਹ ਜ਼ਿਆਦੀਆਂ ਮੋਟੀਆਂ ਉਹਨਾਂ ਲੱਗ ਜਾਂਦੇ ਆ।
ਆਹ ਹੁਣ ਤੇਰੀ ਸਫਾਈ ਸੀ ਕੀਤੀ ਪਹਿਲਾਂ ਨਹੀਂ ਹੁੰਦੀ।
ਆਹੋ, ਮੈਂ ਵੀ ਇਹੋ ਕਹਿਣ ਦੀ ਅੱਗੇ ਮਾਨ ਨੂੰ ਵੀ ਬੜਾ ਮੜੀ ਔਖਾ ਮੁਸ਼ਕਲ ਲੰਘਿਆ ਸੀ ਅੱਗੇ ਜਦੋਂ ਆਏ ਸੀ ਆਪਾਂ।
ਉਦੋਂ ਆਏ ਹਾਂ ਕਿੱਥੇ ਕਿੰਨਾ ਝਾੜ ਵੀ ਉਹ
ਇਹ ਹੁਣ ਹਾਵੇ ਉੱਤੋਂ ਕਿਸੇ ਨੇ ਵੱਢੇ ਆ।
ਕਰਵਾਈ ਕਰਵਾਈ ਹੋਣੀ ਨਾ।
ਹੂੰ, ਆਉਂਦੇ ਹੁੰਦੇ ਆ ਨਾ ਲੋਕੀ ਪੈਲੀਆਂ ਪੂਲੀਆਂ ਨੂੰ। ਆਹ ਗੋਭੀ ਪਬਲੀ ਦੀ। ਹੂੰ, ਕਿੰਨੀ ਗੋਭੀ ਆ। ਅੱਛਾ, ਉਹਨਾਂ ਫਿਰ ਪੱਠੇ ਇੱਥੋਂ ਖੜੇ ਨੇ ਨਾ। ਇਹ ਪੱਕੇ ਬੰਦ ਵਾ ਕਿ ਫੁੱਲ
ਮੈਂ ਉਹਦੇ ਘਰ ਦੇ ਪਿੱਛੇ ਨਾ ਉਹ ਘਰ ਘਰ ਚੱਲੀ, ਉਹਨੇ ਬੜੇ ਗੁੱਡੇ ਹੋਣੇ ਉਹਨਾਂ ਪਿੱਛੇ ਤੇ।
ਬੰਦ? ਉਹ ਲੈ ਜਾਂਦਾ ਪੁੱਤ ਆਪਣੇ ਪੋਤੇ ਲਈ ਬਬਲੀ ਮਾਮਾ।
ਫਰੈਂਡਸ, ਉਹ ਜਿਹੜਾ ਤੁਸੀਂ ਘਰ ਦੇਖ ਰਹੇ ਹੋ ਨਾ, ਉਹ ਖਾਲੀ ਪਿਆ ਹੋਇਆ, ਉੱਥੇ ਕੋਈ ਨਹੀਂ ਰਹਿੰਦਾ।
ਉਹਨੇ ਚੋਰੀ ਚੋਰੀ ਹੋ ਗਿਆ ਪਾਪਾ ਉਹ ਗੁੱਡੇ ਉੱਥੇ ਬੜੇ ਮਹੀਨੇ ਦਾ
ਇਹ ਜਿਹੜੇ ਘਰ 'ਚ ਲੋਕ ਰਹਿੰਦੇ ਸੀ, ਉਹ ਕਿਤੇ ਹੋਰ ਸ਼ਿਫਟ ਹੋ ਚੁੱਕੇ ਨੇ ਤੇ ਇਸ ਕਰਕੇ ਇਸ ਘਰ ਵਿੱਚ ਕੋਈ ਨਹੀਂ ਰਹਿੰਦਾ।
ਇਹੋ ਤਾਂ ਮੈਨੂੰ ਆਖਿਆ ਵੀ ਉਹ ਆਪਣੇ ਪੋਤੇ ਲਈ ਲੈ ਜਾਂਦਾ, ਉਹ ਵੀ ਦੰਦਾ।
ਇੱਕ ਇਹ ਘਰ, ਇੱਕ ਪਿੱਛੇ ਨਹਿਰ ਲਾਗੇ ਵੀ ਘਰ ਹੈਗਾ ਜਿੱਥੇ ਉੱਥੇ ਵੀ ਨਹੀਂ ਕੋਈ ਰਹਿੰਦਾ ਹੈਗਾ।
ਤੇ ਕੀ ਪਤਾ ਸਾਨੂੰ ਕੱਢ ਮਾਰ ਕੇ
ਪਾਪਾ ਬੰਦ ਗੋਭੀ ਤੋੜਨ ਚੱਲੇ ਨੇ ਕਿਉਂਕਿ ਮੇਰਾ ਬਹੁਤ ਦਿਲ ਕਰਦਾ ਕਿ ਮੈਂ ਬੰਦ ਗੋਭੀ ਖਾਵਾਂ।
ਫੁੱਲ ਤਿਆਰ ਜਿਹਾ ਹੋਇਆ ਫੜਿਓ ਨਾ। ਇਹ ਪਾਪਾ ਦੇ ਮਾਮੇ ਨੇ ਲਾਈ ਆ।
ਨਾਲੇ ਉਹਨੂੰ ਕਿਹਾ ਗੁੱਡੀਆਂ ਦੇ ਦੇ।
ਹਾਂਜੀ ਹਾਂਜੀ, ਬੜਾ ਇੱਕੋ ਹੀ
ਮੈਂ ਹੀ ਤਾਂ ਖਾਣੀ ਆ ਫੁੱਲ ਗੋਭੀ।
ਰਣਜੀਤ ਨੂੰ ਕਹਣਾ ਤੇ ਫਿਰ ਮੈਨੂੰ ਗੁੱਡੀਆਂ ਦੇ ਦੇ।
ਤੋੜ ਲਿਆ ਪਾਪਾ।
ਨਹੀਂ
ਤੇਰੇ ਗੁੜੀਆ ਦੀ ਪਈ ਰਹਿੰਦੀ।
ਆਹੋ, ਇੱਕੋ ਗੱਲ ਕਰੀ ਜਾਂਦਾ, ਗੁੱਡੀਆਂ ਦੇ ਤੇ ਗੁੱਡੀਆਂ ਦੇ।
ਗੁੜੀਆ ਦੇ ਦੇ, ਗੁੜੀਆ ਦੇ ਦੇ।
ਅਗਲੇ ਲੈ ਕੇ ਚਲੇ ਗਏ ਆ।
ਤਾਂ ਹੀ ਆਇਆ, ਹਾਏ ਮੇਰੇ ਲੱਤਾਂ।
ਹਾਏ,
ਇੱਧਰ ਵੀ ਮਾਂ ਨਾ ਇਦਾਂ ਦੇ ਇੱਧਰ ਨੂੰ ਦੇ ਨਾ।
ਹਾਂ, ਇੱਥੋਂ ਸਾਫ਼ ਆਈ ਕੀਤੀ ਲੱਗਦੀ, ਪਰ ਆਹ ਨਹੀਂ ਸਾਫ਼ ਕਰਦੇ ਏਡੇ ਵੱਡੇ ਵੱਡੇ।
ਨਹੀਂ, ਉੱਥੇ ਕੀ ਕੀਤੀ ਆ, ਇੱਥੇ ਨਹੀਂ ਕੀਤੀ।
ਵੇਖਣ ਨੂੰ ਤਾਂ ਲੱਗਦਾ ਜਦੋਂ ਜੰਗਲ ਚ ਆਏ ਹੁੰਦੇ।
ਹਾਂ, ਨਹੀਂ, ਉੱਥੇ ਸਫਾਈ ਕੀਤੀ, ਇੱਥੇ ਨਹੀਂ ਕੀਤੀ। ਇੱਥੇ ਵੇ ਕਿੰਨਾ ਵਾ। ਉਦੋਂ ਉਹਨਾਂ ਨੇ ਉੱਥੋਂ ਤੱਕ ਸੜਕ ਮੰਦ ਬਾਪੂ ਬਣਾਈ, ਅੱਗੇ ਕਿਉਂ ਨਹੀਂ ਲਿਆਏ ਉਹ?
ਕੌਣ?
ਸੜਕ ਅੱਗੇ ਕਿਉਂ ਨਹੀਂ ਬਣੀ?
ਅੱਗੇ ਤੇ ਆ ਪੱਕੀ ਹੋਈ ਮਨਜ਼ੂਰ।
ਕੀ ਆਖਣੇ?
ਇਹ ਤਾਂ ਪੱਕੀ ਮਨਜ਼ੂਰ ਹੋਈ, ਹੁਣ ਵੇਖੋ ਕਦੋਂ ਬਣਦੀ।
ਨਹੀਂ, ਕਿਹੜਾ ਇਹ ਤੇ ਉਹ ਪੈਣਾ ਲੁੱਕ।
ਆਹ ਲੋਕ ਵਾਲੀ ਬਣਨੀ।
ਉਹ ਇੱਟਾਂ ਪੁੱਟ ਲੈਣਗੇ ਅੱਗੇ।
ਉਹ ਤਾਂ ਫਿਰ ਪੁੱਟਣੀ ਆਉਣੀ।
ਹੁਣ ਇੱਥੋਂ ਵੀ ਸਫਾਈ ਹੋਈ ਆ, ਪਿੱਛੇ ਹੀ ਜੰਗਲ ਜਿਹਾ ਜ਼ਿਆਦਾ ਬਣਾਇਆ।
ਇੱਥੇ ਹੁਣ ਵਸੋਂ ਹੈਗੀ ਨਾ, ਇੱਥੇ ਫਿਰ ਘਰ ਹੈਗੇ ਦੋ ਤਿੰਨ।
ਹਾਂ।
ਇਹਨਾਂ ਕਰਕੇ ਉਹ ਅੱਗੇ ਵਸੋਂ ਨਹੀਂ ਹੈਗੀ ਕਿਸੇ ਦੀ।
ਆ ਪਿੰਡ ਕਿਹੜਾ?
ਇਹ ਧੀਰੀ ਥੋੜਾ।
ਧੀਰਾ। ਧੀਰਾ ਕਿ
ਦੇਖੋ ਜੀ, ਸ਼ੈੱਡ ਬਹੁਤ ਵਧੀਆ ਵੱਡਾ, ਸੌ ਡੰਗਰ ਦਾ ਸ਼ੈੱਡ ਬਣਨਾ ਹੈ ਜੀ। ਇਹ ਸਾਡੇ ਗਵਾਂਢੀ ਡੇ ਬਣਾਉਣ।
ਕੀ ਲੱਗਦੇ ਤੁਹਾਡੇ?
ਪਾਪਾ ਦੇ ਤਾਏ ਦਾ ਪਿਓ ਪੁੱਤ ਹੀ ਆ।
ਅੱਛਾ।
ਸਾਡੇ ਅੰਦਰ ਵੀ ਵੇਖ ਕੇ ਆਈਏ।
ਅਸੀਂ ਉੱਤੋਂ ਦੀ ਘੁੰਮ ਕੇ ਫੇਰ ਉਹੀ ਸੌ ਸਾਲ ਪੁਰਾਣੇ ਲੋਕਾਂ ਅੱਗੇ ਪਹੁੰਚ ਗਏ।
ਰੁੱਖ ਰੱਖ।
ਸੋ ਫਰੈਂਡਸ, ਇਹ ਸੀ ਸਾਡਾ ਅੱਜ ਦਾ ਵਲੌਗ ਤੇ ਸਾਡੇ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। Bye.
Bye.
Like, subscribe, share.